ਸੋ ਸ਼ੰਭੂ ਬਾਰਡਰ ਦੀਆਂ ਤਸਵੀਰਾਂ, ਵੀਡੀਓਜ਼ ਤੁਸੀਂ ਦੇਖ ਰਹੇ ਹੋ। ਸ਼ੰਭੂ ਬਾਰਡਰ ਦੇ ਉੱਪਰ ਕਿਸਾਨਾਂ ਦਾ ਇਕੱਠ ਜਿਹੜਾ ਹੋਣਾ ਸ਼ੁਰੂ ਹੋ ਗਿਆ। ਇੱਕ ਤਰਫ ਤੁਸੀਂ ਕਿਸਾਨਾਂ ਨੂੰ ਦੇਖੋਗੇ ਤੇ ਦੂਸਰੀ ਤਰਫ ਤੁਸੀਂ ਜਵਾਨਾਂ ਨੂੰ ਦੇਖੋਗੇ। ਅਸੀਂ ਅਕਸਰ ਕਹਿੰਦੇ ਹਾਂ ਜੈ ਜਵਾਨ ਜੈ ਕਿਸਾਨ, ਲੇਕਿਨ ਅੱਜ ਮੰਜ਼ਰ ਕੁਝ ਹੋਰ ਆ। ਦੋਨੋਂ ਇੱਕ ਦੂਜੇ ਦੇ ਆਮਨੇ ਸਾਹਮਣੇ ਆ, ਦੋਨੋਂ ਆਪਣਾ ਕੰਮ ਕਰਦੇ ਪਏ, ਆਪਣੇ ਰਾਈਟਸ ਲਈ ਲੜ ਰਹੇ ਨੇ। ਔਰ ਤੁਹਾਨੂੰ ਦੱਸ ਦਈਏ ਕਿ ਇੱਕ ਚੀਜ਼ ਜਿਹੜੀ ਇੱਥੇ ਆ ਕੇ ਅਸੀਂ ਮਹਿਸੂਸ ਕੀਤੀ ਹੈ ਕਿ ਬਹੁਤ ਸ਼ਾਂਤਮਈ ਢੰਗ ਦੇ ਨਾਲ ਕਿਸਾਨ ਤੇ ਜਵਾਨ ਦੋਨੋਂ ਇਸ ਵੇਲੇ ਜਿਹੜੇ ਹੈ ਨਜ਼ਰ ਆ ਰਹੇ ਨੇ। ਔਰ ਜਿੱਥੇ ਆਪਣੀ ਰਾਈਟਸ ਦੀ ਮੰਗ ਦੇ ਲਈ ਕਿਸਾਨ ਇੱਥੇ ਪਹੁੰਚੇ ਹੋਏ ਨੇ, ਉੱਥੇ ਹੀ ਅੱਜ ਦਾ ਯੂਥ ਵੀ ਜਿਹੜਾ ਕਿ ਅੱਗੇ ਇਨ ਫਿਊਚਰ ਦੇ ਵਿੱਚ ਕਿਸਾਨ ਬਣੇਗਾ, ਉਹ ਵੀ ਇੱਥੇ ਆਇਆ ਹੋਇਆ। ਤੇ ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹੁੰਦੀ ਹਾਂ, ਇੱਥੇ ਇੱਥੇ ਜਿੱਥੇ ਹਰ ਚੀਜ਼ ਦਾ ਲੰਗਰ ਲੱਗਿਆ ਪਿਆ, ਉੱਥੇ ਹੀ ਕੁਝ ਕਿਸਾਨਾਂ ਨੇ ਆਪਣੀਆਂ ਜ਼ਮੀਨਾਂ ਦੀਆਂ ਫਸਲਾਂ ਵੀ ਛੇਤੀ ਵੱਢ ਦਿੱਤੀਆਂ, ਤਾਂ ਕਿ ਜਿਹੜੇ ਕਿਸਾਨ ਇੱਥੇ ਮੌਜੂਦ ਨੇ ਸ਼ੰਭੂ ਬਾਰਡਰ ਦੇ ਉੱਪਰ, ਉਹਨਾਂ ਨੂੰ ਕਿਸੇ ਤਰੀਕੇ ਦੀ ਦਿੱਕਤ ਨਾ ਆਵੇ। ਤੇ ਇਸ ਕਰਕੇ ਕਿਸਾਨਾਂ ਵੱਲੋਂ ਪਹਿਲਾਂ ਹੀ ਆਪਣੇ ਥੋੜ੍ਹੇ ਜਿਹੇ ਖੇਤ ਖਾਲੀ ਕਰ ਲਿੱਤੇ ਗਏ ਹੈ। ਤੇ ਮੈਂ ਜ਼ਰੂਰ ਜਾਣਨਾ ਚਾਹਾਂਗੀ, ਦਿਖਾਉਣਾ ਚਾਹਾਂਗੀ, ਪਵਨ ਤੁਸੀਂ ਇਹਨਾਂ ਨੂੰ ਜ਼ਰੂਰ ਆ ਦਿਖਾਓ ਕਿ ਹਜੇ ਫਸਲ ਪੱਕੀ ਨਹੀਂ ਹੋਈ ਸੀਗੀ, ਲੇਕਿਨ ਫੇਰ ਵੀ ਕਿਸਾਨਾਂ ਵੱਲੋਂ ਆਪਣੇ ਖੇਤਾਂ ਨੂੰ ਖਾਲੀ ਕਰ ਦਿੱਤਾ ਗਿਆ, ਫਸਲ ਨੂੰ ਵੱਢ ਲਿੱਤਾ ਗਿਆ, ਤਾਂ ਕਿ ਜਿਹੜੇ ਕਿਸਾਨ ਇੱਥੇ ਆਏ ਹੋਏ ਨੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ, ਕੋਈ ਪਰੇਸ਼ਾਨੀ ਨਾ ਆਵੇ। ਸੋ ਹੁਣ ਸਾਡੇ ਨਾਲ ਅਨੂਪ ਸਿੰਘ ਜੀ ਨੇ ਜੋ ਡਿਸਟ੍ਰਿਕਟ ਗੁਰਦਾਸਪੁਰ ਤੋਂ ਆਏ ਨੇ, ਤੇ ਉਹਨਾਂ ਤੋਂ ਪੁੱਛਦੇ ਹਾਂ ਕਿ ਭਾਜੀ ਕੀ ਪਲਾਨਸ ਨੇ ਹੁਣ, ਅੱਜ ਵੀਹ ਤਰੀਕ ਹੈਗੀ ਹੈ, ਕੀ ਕਿਸਾਨ ਜਥੇਬੰਦੀਆਂ ਦੇ ਤੁਹਾਨੂੰ ਸੁਨੇਹੇ ਆਏ ਨੇ ਤੇ ਕਿਸ ਤਰੀਕੇ ਨਾਲ ਤੁਸੀਂ ਹੁਣ ਅੱਗੇ ਕੰਮ ਕਰਨਾ?
ਦੇਖੋ, ਥੋੜੀ ਦੇਰ ਤੱਕ ਸਾਡੀ ਜਥੇਬੰਦੀ ਦੀ ਸਾਰੀ ਕਾਨਫਰੰਸ ਹੋ ਜਾਣੀ ਆ। ਜੋ ਕੱਲ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਤਾਂ ਐਲਾਨ ਕਰ ਦਿੱਤੇ ਸੀ ਵੀ ਇੱਕੀ ਨੂੰ ਦਿੱਲੀ ਅੱਗੇ ਕੂਚ ਕਰਨ ਦੇ। ਕੱਲ ਨੂੰ ਜਿਹੜਾ ਆਪਣਾ ਫਿਲਹਾਲ ਤੇ ਹੈਗਾ ਵੀ ਦਿੱਲੀ ਅੱਗੇ ਕੂਚ ਕਰਨ ਵਾਸਤੇ ਅੱਗੇ ਵਧਾਂਗੇ। ਮਤਲਬ ਜੋ ਵੀ ਨਾਕੇਬੰਦੀ ਹੈ, ਬੈਰੀਕੇਡ ਤੋੜ ਕੇ ਤੇ ਜੋ ਆਪਣੀਆਂ ਮੰਗਾਂ ਨੇ ਹੱਕੀ, ਆਪਾਂ ਉਧਰ ਲੈਣ ਵਾਸਤੇ ਦਿੱਲੀ ਵਾਲੇ ਨੂੰ ਅੱਗੇ ਚੱਲਾਂਗੇ।
ਜੀ, ਤੇ ਕਿਸਾਨ ਜਥੇਬੰਦੀਆਂ ਦੀ ਕੋਈ ਸਰਕਾਰ ਨਾਲ ਵੀ ਅੱਜ ਮੀਟਿੰਗ ਦਾ ਕੋਈ ਹੈਗਾ ਆ ਸਿਸਟਮ ਕੀ ਜਿਹੜਾ ਤੁਹਾਨੂੰ ਉਹਨਾਂ ਨੇ ਦੱਸਿਆ ਹੋਵੇ ਕਿ ਅੱਜ ਸਰਕਾਰ ਵੱਲੋਂ ਉਹਨਾਂ ਨੂੰ ਬੁਲਾਇਆ ਜਾ ਰਿਹਾ, ਬਹਿ ਕੇ ਗੱਲ ਬੈਠ ਬਾਤ ਕੀਤੀ ਜਾਵੇ?
ਨਹੀਂ, ਫਿਲਹਾਲ ਤਾਂ ਜੇ ਤਾਂ ਸਰਕਾਰ ਦੇ ਨਾਲ ਕੋਈ ਇਹੋ ਜਿਹਾ ਨਿਗਾ ਸਾਡਾ ਵੀ ਜਿਹੜੀ ਮੀਟਿੰਗ ਦੁਬਾਰਾ, ਅਗਰ ਜੇ ਸਰਕਾਰ ਨੂੰ ਜਿੱਦਾਂ ਆਪਾਂ ਐਲੀਮੈਂਟ ਦਿੱਤਾ ਆਪਣੀਆਂ ਜਥੇਬੰਦੀਆਂ ਨੇ ਵੀ ਇੱਕੀ ਨੂੰ ਆਪਾਂ ਕੂਚ ਕਰਨਾ, ਹੋ ਸਕਦਾ ਸਰਕਾਰ ਇਹਦੇ ਤੇ ਆਪਾਂ ਕਹਿ ਨਹੀਂ ਸਕਦੇ ਪੱਕਾ ਮੀਟਿੰਗ ਲੈ ਵੀ ਸਕਦੀ ਆ। ਅਗਰ ਜੇ ਮੀਟਿੰਗ ਲਏਗੀ ਸਰਕਾਰ ਤਾਂ ਜੋ ਪਿਛਲੀਆਂ ਮੀਟਿੰਗਾਂ ਹੋਈਆਂ ਬੇਸਿੱਟਾ ਨਿਕਲੀਆਂ, ਉਹਨਾਂ 'ਚ ਕੁਝ ਨਹੀਂ ਨਿਕਲਿਆ। ਅਸਲੀ ਜੋ ਵੀ ਆ ਆਪਣਾ ਸੰਘਰਸ਼ ਦਿੱਲੀ ਵੱਲ ਨੂੰ ਜਾਣਾ ਤੇ ਆਪਾਂ ਦਿੱਲੀ ਜਿੰਨਾ ਚਿਰ ਕੂੰਜ ਨਹੀਂ ਕਰਦੇ, ਓਨਾ ਚਿਰ ਸਰਕਾਰ ਕੁਝ ਦੇਣ ਵਾਲੀ ਨਹੀਂ ਆ।
ਸਰਕਾਰ ਨੇ ਜਿਹੜਾ ਕਿ ਤਿੰਨ ਮੀਟਿੰਗਾਂ ਦੇ ਵਿੱਚ ਜਿਹੜਾ ਸਿੱਟਾ ਕੱਢਿਆ ਹੈਗਾ ਆ, ਉਹ ਉਹਦੇ ਅਕੋਰਡਿੰਗ ਤੁਸੀਂ ਕੀ ਚਾਹੁੰਦੇ ਹੋ, ਤੁਹਾਡੀਆਂ ਪੂਰੀਆਂ ਮੰਗਾਂ ਕੀ ਨੇ?
ਦੇਖੋ, ਜੋ ਸਰਕਾਰ ਨੇ ਉਹ ਮੀਟਿੰਗਾਂ ਦੇ ਵਿੱਚ ਰੱਖਿਆ ਐਮਐਫਸੀ ਗਰੰਟੀ ਸੋਧ ਕਾਨੂੰਨ, ਜਿਹੜਾ ਅਸੀਂ ਕਹਿੰਦੇ ਆ ਵੀ ਇੱਕ ਬਣਾ ਕੇ ਮਤਲਬ ਪੂਰੇ ਭਾਰਤ ਦੇ ਵਿੱਚ ਲਾਗੂ ਕਰੋ ਕਿਸਾਨਾਂ ਨੂੰ, ਇਹਦੇ ਨਾਲ ਡਾਕਟਰ ਸਵਾਮੀਨਾਥਨ ਜਿਹੜੀ ਰਿਪੋਰਟ ਆ ਉਹ ਲਾਗੂ ਕੀਤੀ ਜਾਵੇ, ਜਿਹੜਾ ਸਮੁੱਚਾ ਕਰਜ਼ਾ ਕਿਸਾਨਾਂ ਤੇ ਮਜ਼ਦੂਰਾਂ ਦਾ ਉਹ ਮਾਫ ਕੀਤਾ ਜਾਵੇ, ਕਿਉਂਕਿ ਏਡੇ ਏਡੇ ਤੁਸੀਂ ਕਾਰਪੋਰੇਟ ਜਗਤ ਜਿਹੜੇ ਵੱਡੇ ਵੱਡੇ ਧਨਾਢ ਆ, ਉਹਨਾਂ ਦਾ ਸਰਕਾਰ ਨੇ ਕਬਜ਼ਾ ਮਾਫ ਕੀਤਾ ਤੇ ਫਿਰ ਕਿਸਾਨ ਮਜ਼ਦੂਰ ਦਾ ਕਿਉਂ ਨਹੀਂ ਹੁੰਦਾ? ਜਿੰਨਾ ਕਰਕੇ ਮੀਟਿੰਗ ਤੇ ਮੀਟਿੰਗ, ਮੀਟਿੰਗ ਤੇ ਮੀਟਿੰਗ ਹੋਈ ਆ, ਪਰ ਜਿੰਨੀਆਂ ਵੀ ਮੀਟਿੰਗਾਂ ਨਿਕਲੀਆਂ ਬੇਸਿੱਟਾ ਰਹੀਆਂ ਨੇ, ਉਹਨਾਂ 'ਚ ਤਾਂ ਕੁਝ ਹੱਲ ਹੋਇਆ ਨਹੀਂ।
ਜੀ।
ਤੇ
ਤੇ ਤੁਹਾਡੇ ਹੁਣ ਡਿਸਟ੍ਰਿਕਟ ਗੁਰਦਾਸਪੁਰ ਤੋਂ ਹੋਰ ਵੀ ਬੰਦੇ ਹੁਣ ਇੱਧਰ ਨੂੰ ਰੁਖ ਕਰ ਰਹੇ ਨੇ, ਆ ਰਹੇ ਨੇ, ਕਿਉਂਕਿ ਤੁਸੀਂ ਸਾਰੇ ਜਿਵੇਂ ਕਹਿ ਰਹੇ ਹੋ ਕਿ ਇੱਕੀ ਤਰੀਕ ਨੂੰ ਅਸੀਂ ਦਿੱਲੀ ਵੱਲ ਕੂਚ ਕਰਾਂਗੇ, ਤੇ ਫਿਰ ਗੁਰਦਾਸਪੁਰ ਤੋਂ ਹੋਰ ਕਿਸਾਨ ਇੱਥੇ ਇਕੱਠੇ ਹੋ ਰਹੇ ਨੇ?
ਦੇਖੋ ਜੀ, ਤੇਰਾਂ ਤਰੀਕ ਨੂੰ ਜਦੋਂ ਆਪਾਂ ਇੱਥੇ ਪੁੱਜੇ ਹਾਂ ਬਾਰਡਰ ਤੇ, ਇੱਥੇ ਦਾ ਜਿਹੜਾ ਮਾਹੌਲ ਸੀ ਸਾਰਿਆਂ ਨੂੰ ਪਤਾ ਸੀਗਾ ਵੀ ਇੱਕ ਜਿਹੜਾ ਮਾਹੌਲ ਆ ਇਹ ਕਿੱਦਾਂ ਦਾ ਜਿਹੜਾ ਮਾਹੌਲ ਆ, ਵੀ ਜਿਵੇਂ ਭਾਰਤ ਤੇ ਪਾਕਿਸਤਾਨ ਦੀ ਜੰਗ ਲੱਗੀ ਹੋਵੇ। ਇੱਕ ਕਿਸਾਨਾਂ ਦੇ ਕੋਲ ਕੀ ਆ, ਝੰਡੇ ਤੇ ਡੰਡੇ ਹੀ ਆ ਜੋ ਲੈ ਕੇ ਦਿੱਲੀ ਵੱਲ ਨੂੰ ਜਾ ਰਹੇ ਆ। ਇੰਨੀ ਬੰਬਬਾਰੀ, ਇੰਨੇ ਅਥਰੂ ਗੈਸ ਦੇ ਗੋਲੀਆਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ, ਇੱਥੋਂ ਤੱਕ ਗ੍ਰਨੇਡ ਸੁੱਟੇ ਗਏ ਆ ਕਿਸਾਨਾਂ ਤੇ। ਤੇ ਫਿਰ ਜਦੋਂ ਗੁਰਦਾਸਪੁਰ ਵਾਲੀ ਤੁਸੀਂ ਗੱਲ ਕੀਤੀ ਹੈ ਵੀ ਇੱਧਰ ਨੂੰ ਕੂਚ ਕਰਨਗੇ ਗੁਰਦਾਸਪੁਰ ਤੋਂ, ਜਿਹੜੇ ਸਾਡੇ ਪਿੱਛੇ ਭਰਾ ਬੈਠੇ ਆ ਅੱਜ ਵੀ ਟਰਾਲੀਆਂ ਲੈ ਕੇ ਆ ਰਹੇ ਆ, ਅੱਜ ਵੀ ਵੱਡੀ ਗਿਣਤੀ 'ਚ ਇੱਥੇ ਪਹੁੰਚਣਗੇ ਕਿਸਾਨ, ਇਹਦੇ ਨਾਲ ਕੱਲ੍ਹ ਨੂੰ ਹੋਰ ਪਹੁੰਚਣਗੇ। ਮਤਲਬ ਵੀ ਜਿੰਨਾ ਸਰਕਾਰ ਕਿਸਾਨਾਂ ਨੇ ਹੱਤਿਆ ਦੇ ਅੱਤਿਆਚਾਰ ਕਰੂਗੀ, ਓਨੇ ਹੀ ਪਿੱਛੇ ਲੋਕਾਂ ਦੀ ਸਮਝ ਜ਼ਿਆਦਾ ਬਣੂਗੀ ਆਉਣ ਵਾਸਤੇ।
ਜੀ, ਜਿਵੇਂ ਹੁਣ ਅਸੀਂ ਦੇਖ ਰਹੇ ਹਾਂ ਨਾ, ਉੱਥੇ ਬੈਰੀਕੇਟਿੰਗ ਸਾਰੀ ਕੀਤੀ ਗਈ ਹੈ, ਉੱਥੇ ਪੁਲਿਸ ਵੀ ਤੈਨਾਤ ਹੈ, ਉੱਥੇ ਆਰਮੀ ਦੇ ਜਵਾਨ ਵੀ ਤੈਨਾਤ ਹੈਗੇ ਆ, ਫਿਰ ਕਿਸ ਤਰੀਕੇ ਨਾਲ ਤੁਸੀਂ ਇੱਧਰੋਂ ਗੁਜ਼ਰੋ?
ਦੇਖੋ ਜੀ, ਜਿਹੜੀ ਅੱਜ ਬੈਰੀਕੇਡਿੰਗ ਆ ਇਹ ਤਾਂ ਆਪਾਂ ਉੱਦਾਂ ਤੇਰਾਂ ਤਰੀਕ ਨੂੰ ਦੇਖ ਲਈ ਆ, ਇੱਥੇ ਆਣ ਕੇ ਬੈਰੀਕੇਡਿੰਗ ਦੇ ਅੰਦਰ ਵੀ ਗਏ ਆ, ਅਗਲੇ ਤੱਕ ਗਏ ਆ, ਜਿੱਥੋਂ ਦੀ ਪਾਣੀ ਦੀਆਂ ਬਰਸਾਰਾਂ ਉੱਥੋਂ ਤੱਕ ਵੀ ਗਏ ਆ, ਦੇਖ ਕੇ ਆਏ ਆ।
ਅੱਛਾ ਜੀ,
ਜੋ ਬੈਰੀਕੇਡਿੰਗ ਕੀਤੀ ਤਾਂ ਇਹਨਾਂ ਬਹੁਤ ਪੱਕੀ ਆ ਪਰ ਫਿਰ ਕਹਿੰਦੇ ਆ ਵੀ ਜਦੋਂ ਪੰਜਾਬੀ ਆਪਣਾ ਦਿਮਾਗ ਲਾਉਂਦੇ ਆ, ਫਿਰ ਅਸੀਂ ਆਪਣੇ ਦਿਮਾਗ ਲਾ ਕੇ ਆਪਣਾ ਦਿਮਾਗ ਵਰਤ ਕੇ ਅੱਗੇ ਲੰਘਾਂਗੇ।
ਜੀ, ਜੀ।
ਜਿੰਨੀ ਵੀ ਇਹਨਾਂ ਬੈਰੀਕੇਡਿੰਗ ਕੀਤੀ ਆ, ਕੋਈ ਐਡੇ ਮੁਸ਼ਕਲ ਨਹੀਂ ਆ ਸਾਡੇ ਜਾਣ ਵਾਸਤੇ। ਸਾਡੇ ਮੰਨ ਲਓ ਸਿੰਘ ਤਿਆਰ ਬੈਠੇ ਆ। ਮੰਨ ਲਓ ਜੇ ਗੱਲ ਇੱਥੇ ਸ਼ਹੀਦੀਆਂ ਦੀ ਆਉਂਦੀ ਆ ਵੀ ਸ਼ਹੀਦੀਆਂ ਪਾਉਣੀਆਂ, ਤੇ ਸਿੱਖ ਕੌਮ ਦੇ ਵਿੱਚ ਤੇ ਮੰਨ ਲਓ ਜਿਹੜਾ ਸਾਡਾ ਇਤਿਹਾਸ ਆ ਉਹਦੇ ਵਿੱਚ ਤੇ ਅੱਗੇ ਕੁਰਬਾਨੀਆਂ ਦੀ ਲਾਈਨ ਲੱਗੀ ਆ, ਤੇ ਕੁਰਬਾਨੀਆਂ ਦੇਣ ਤੋਂ ਸਾਡੇ ਯੋਧੇ ਜਿਹੜੇ ਆ ਨਹੀਂ ਪਿੱਛੇ ਹਟਦੇ। ਜੇ ਅਸੀਂ ਆਪਣੀਆਂ ਮੰਗਾਂ ਦੀ ਖਾਤਰ, ਮੈਂ ਪਹਿਲੇ ਵੀ ਗੱਲ ਕੀਤੀ ਵੀ ਆਪਾਂ ਦਿੱਲੀ ਰਾਜਧਾਨੀ ਜਾਣਾ ਤੇ ਜਾ ਕੇ ਜ਼ਰੂਰ ਆਵਾਂਗੇ।
ਸਰ, ਕਿੱਥੋਂ ਆਏ ਹੋ ਤੁਸੀਂ?
ਪਟਿਆਲਾ ਤੇ ਅੰਮ੍ਰਿਤਸਰ ਜ਼ਿਲ੍ਹਾ ਜੀ।
ਅੰਮ੍ਰਿਤਸਰ ਤੋਂ ਆਏ ਹੈਗੇ। ਕਿੰਨੇ ਦਿਨ ਹੋ ਗਏ ਤੁਹਾਨੂੰ ਇਸ ਅੰਦੋਲਨ ਦਾ ਹਿੱਸਾ ਬਣੇ?
ਸਾਨੂੰ ਅੱਜ ਪੰਜ ਦਿਨ ਹੋ ਗਿਆ ਜੀ।
ਪੰਜ ਦਿਨ ਹੋ ਗਏ ਨੇ। ਤੇ ਕਿਸ ਤਰੀਕੇ ਨਾਲ ਹੁਣ ਅੱਗੇ ਵਧੋਗੇ? ਕੀ ਤੁਸੀਂ ਸੋਚਿਆ ਕੱਲ ਨੂੰ ਇੱਕੀ ਤਰੀਕ ਹੈ?
ਕੱਲ੍ਹ ਵੇਖਿਆ ਜੇ ਮੀਟਿੰਗ ਨਾ ਨਾ ਹੋਇਆ ਕੋਈ ਵੀ, ਗਾਂ ਲੱਗ ਜਾ ਖਲੋਣਾ ਨਹੀਂ ਇੱਥੇ,
ਓਕੇ, ਤੁਸੀਂ ਅੱਗੇ ਲੰਘੋਗੇ ਤੇ ਅੱਗੇ ਬੈਰੀਕੇਟਿੰਗ ਹੈਗੀ ਆ, ਓਕੇ, ਓਕੇ ਜੀ।
ਸਭ ਤੋੜ ਦਾਂਗੇ ਜੀ, ਕੋਈ ਨਹੀਂ ਰਹੂਗਾ। ਹਾਂਜੀ।
ਤੇ ਅਸੀਂ ਗੱਲਬਾਤ ਸਾਰਿਆਂ ਨਾਲ ਕਰ ਰਹੇ ਸੀ, ਕਹਿੰਦੇ ਸੀ ਅਸੀਂ ਸ਼ਾਂਤਮਈ ਤਰੀਕੇ ਨਾਲ ਅੱਗੇ ਵਧਾਂਗੇ, ਤੇ ਫਿਰ ਜਦੋਂ ਤੁਸੀਂ ਅੱਗੇ ਵਧੋਗੇ ਬਹੁਤ ਤਰੀਕੇ ਦਾ ਜਿਹੜਾ ਹੈਗਾ ਆ ਕੁਝ ਮਾਹੌਲ ਖਰਾਬ ਹੋਣ ਦੀ ਵੀ ਆਸ਼ੰਕਾ ਹੈਗੀ, ਉਸ ਬਾਰੇ ਕੀ ਸੋਚਿਆ?
ਵੇਖੋ ਮੈਡਮ, ਮਾਹੌਲ ਖਰਾਬ ਕਰਕੇ ਇੱਥੇ ਬੈਠੇ ਅਸੀਂ, ਨਹੀਂ ਉੱਧਰ ਗਾਂਹ ਨਹੀਂ ਜਾਣਾ ਸੀ, ਇੱਥੇ ਬਹਿਣਾ ਨਹੀਂਗਾ। ਇਹਨੇ ਪੂਰੀ ਸ਼ਾਂਤੀ ਨਹੀਂ ਰੱਖੀ ਉਹਨਾਂ, ਹੁਣ ਮਾਹੌਲ ਖਰਾਬ ਹੋਣਾ ਹੋ ਜੇ, ਵੇਖਣਾ ਨਹੀਂਗਾ।
ਜੀ, ਤੁਸੀਂ ਕੀ ਕਹੋਗੇ ਸਰ?
ਜਾਵਾਂ ਜਾਵਾਂਗੇ ਜਾਵਾਂਗਾ ਜੀ।
ਜੋ ਇਹਨਾਂ ਆਖਤਾ ਉਹੀ ਆਂਦੇ ਆ, ਅਸੀਂ ਗਾਂਹ ਜਾਣਾ ਹੀ ਜਾਣਾ, ਦਿੱਲੀ ਤੇ ਅਸੀਂ ਪਹੁੰਚਾਂਗੇ ਭਾਵੇਂ ਕਿਸ ਤਰ੍ਹਾਂ ਵੀ ਆ।
ਆ ਪੰਜ ਛੇ ਡੀਜ਼ਲ ਨੂੰ ਇੱਥੇ ਹੋ ਗਏ, ਨਹੀਂ ਰੁਕ ਕੋਈ ਗੱਲ ਹੋਈ, ਮੀਟਿੰਗ ਕਰੀ ਜਾਂਦੀ, ਚੌਥੀ ਮੀਟਿੰਗ ਹੋਈ ਅੱਜ ਭਲਕੇ, ਫੇਰ ਕੱਲ
ਤੇ ਅੱਜ ਅੱਜ ਮੀਟਿੰਗ ਜਿਹੜੀ ਹੋਈ ਉਹਦਾ ਤੁਹਾਨੂੰ ਕੋਈ ਵੇਰਵਾ ਦਿੱਤਾ ਹੈ ਆ ਕੇ?
ਨਹੀਂ, ਕੱਲ ਨੂੰ ਮੀਟਿੰਗ ਕੱਲ ਹੋਣੀ ਹੈ, ਪਰਸੋਂ ਤੱਕ ਕੱਲ ਮੀਟਿੰਗ ਫੇਰ ਆ
ਅੱਛਾ, ਕੱਲ ਫੇਰ ਮੀਟਿੰਗ ਹੈਗੀ, ਕਿੰਨੇ ਵਜੇ ਦੇ? ਕੱਲ ਗਿਆਰਾਂ ਵਜੇ ਤੋਂ।
ਗਿਆਰਾਂ ਵਜੇ, ਗਿਆਰਾਂ ਵਜੇ।
ਉਸ ਤੋਂ ਬਾਅਦ ਤੁਹਾਡਾ ਕੋਈ ਨਾ ਕੋਈ ਨਿਰਣੇ ਗਿਆਰਾਂ ਵਜੇ ਦੀ ਮੀਟਿੰਗ ਤੋਂ ਬਾਅਦ ਆਏ।
ਸਾਡੇ ਭਰਾ ਨੇ ਕਹਿਤਾ ਨਾ ਹੋਈ ਤੇ ਚੱਲ ਜਾਣਾ ਗਾਂ ਦਿੱਲੀ, ਇੱਥੇ ਰੁਕਣਾ ਨਹੀਂ।
ਠੀਕ ਹੈ ਜੀ।
ਨਾ ਮੰਗਾਂ ਮੰਨੀਆਂ, ਕੱਲ ਨਹੀਂ ਰੁਕਾਂਗੇ ਇੱਥੇ।
ਚਾਹ ਪ੍ਰਸ਼ਾਦੇ ਦਾ ਲੰਗਰ ਚੱਲਦਾ ਪਿਆ ਹੈਗਾ ਆ। ਸਵੇਰੇ ਕਿਸਾਨਾਂ ਨੂੰ ਨਾਸ਼ਤਾ ਜਿਹੜਾ ਹੈਗਾ ਉਹ ਕਿਸਾਨ ਬਣਾ ਕੇ ਦਿੰਦੇ ਨੇ ਔਰ ਰੋਟੀ ਦਾ ਧਿਆਨ ਉਹਨਾਂ ਦਾ ਜ਼ਰੂਰ ਰੱਖਿਆ ਜਾਂਦਾ ਹੈਗਾ ਕਿ ਜਿਹੜੇ ਕਿਸਾਨ ਇੱਥੇ ਮੌਜੂਦ ਨੇ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਪਰੇਸ਼ਾਨੀ ਨਾ ਆਵੇ, ਦਿੱਕਤ ਨਾ ਆਵੇ, ਤੇ ਉਹਨਾਂ ਨੂੰ ਪ੍ਰਸ਼ਾਦਾ ਸਵੇਰੇ ਸਵੇਰੇ ਵੰਡਿਆ ਜਾ ਰਿਹਾ ਹੈਗਾ ਆ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸੇਵਾ ਵੀ ਨਾਲ ਨਾਲ ਕਿਸਾਨਾਂ ਦੀ ਇੱਕ ਦੂਜੇ ਪ੍ਰਤੀ ਜਿਹੜੀ ਹੈ ਉਹ ਚੱਲ ਰਹੀ ਹੈਗੀ ਹੈ, ਇੱਕ ਦੂਜੇ ਦੀ ਸਿਹਤ ਦਾ ਧਿਆਨ ਰੱਖ ਰਹੇ ਨੇ। ਜਿੱਥੇ ਇੱਥੇ ਚਾਹ ਪ੍ਰਸ਼ਾਦੇ ਦੇ ਲੰਗਰ ਲੱਗੇ ਨੇ, ਉੱਥੇ ਹੀ ਵੱਖ-ਵੱਖ ਥਾਵਾਂ ਦੇ ਉੱਪਰ ਇੱਥੇ ਦਵਾਈਆਂ ਦੀ ਵੀ ਸੇਵਾ ਜਿਹੜੀ ਹੈ ਲੱਗੀ ਹੋਈ ਹੈ, ਦਵਾਈਆਂ ਦੀ ਵੀ ਲੰਗਰ ਲੱਗਿਆ ਕਿ ਜਿਹੜੇ ਲੋਕ ਇੰਜਰਡ ਹੋ ਜਾਂਦੇ ਉਹਨਾਂ ਨੂੰ ਸੱਟ ਪਿੱਟ ਲੱਗ ਜਾਂਦੀ, ਬਿਮਾਰ ਹੋ ਜਾਂਦੀ ਹੈ, ਉਹਨਾਂ ਦਾ ਵੀ ਧਿਆਨ ਰੱਖਿਆ ਜਾਂਦਾ ਹੈਗਾ। ਤੇ ਹੁਣ ਤੁਹਾਡੀ ਗੱਲਬਾਤ ਕਰਾਵਾਂਗੇ ਭਾਈ ਸਾਹਿਬ ਨਾਲ ਜਿਹੜੇ ਕਿ ਇਹ ਸੇਵਾ ਕਰ ਰਹੇ ਨੇ, ਲੰਗਰ ਦੀ ਸੇਵਾ। ਸੋ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਬਹੁਤ ਸੋਹਣਾ ਕੰਮ ਚੱਲ ਰਿਹਾ ਹੈਗਾ ਹੈ ਨਾ, ਸੇਵਾ ਕਿਸੇ ਨੂੰ ਅੰਨ ਖਿਲਾਉਣ ਦੀ ਸੇਵਾ ਜਿਹੜੀ ਚੱਲ ਰਹੀ ਹੈਗੀ ਹੈ।
ਹਾਂਜੀ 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 ਹਾਂਜੀ।
ਸੋ ਮੈਂ ਜ਼ਰੂਰ ਜਾਣਨਾ ਚਾਹਾਂਗੀ ਫਿਲਹਾਲ ਇੱਥੇ ਕਿੰਨੇ ਕੀ ਆਬਾਦੀ ਦੇ ਵਿੱਚ ਕਿਸਾਨ ਜਿਹੜੇ ਨੇ ਆ ਚੁੱਕੇ ਨੇ ਔਰ ਤੁਹਾਡੀ ਅੱਗੇ ਕੀ ਪਲਾਨ ਹੈ?
ਕਿਸਾਨ ਤਾਂ ਗਿਣਤੀ ਨਹੀਂ ਕੋਈ ਕਿੰਨੇ ਆ ਗਏ ਜੀ। ਟੋਟਲ ਜੀ ਦਸ ਦਿਨਾਂ 'ਚ ਪੰਜ ਲੱਖ ਆ ਗਏ ਹੋਣੇ ਕਿਸਾਨ ਜੀ। ਹਾਂ ਜੀ।
ਤੇ ਤੁਸੀਂ ਫਿਰ ਲੰਗਰ ਕਿਸ ਹਿਸਾਬ ਨਾਲ ਬਣਾਉਂਦੇ ਹੈਗੇ ਹੋ?
ਅਸੀਂ ਰੋਜ਼ ਤਿੰਨ ਚਾਰ ਹਜ਼ਾਰ ਬੰਦੇ ਲੰਗਰ ਲੈ ਕੇ ਆਉਂਦੇ ਆ ਜੀ। ਹਾਂ ਜੀ, ਤੇਰਾਂ ਤਰੀਕ ਤੋਂ ਚੱਲ ਰਿਹਾ ਜੀ ਲੰਗਰ ਸਾਡਾ ਜੀ।
ਤੇਰਾਂ ਤਰੀਕ ਨੂੰ ਚੱਲ ਰਿਹਾ ਤੇ ਤਿੰਨੋਂ ਟਾਈਮ ਤੁਸੀਂ ਸੇਵਾ ਹੈ ਜੇ?
ਤਿੰਨੋਂ ਟਾਈਮ ਚੱਲ ਰਿਹਾ ਜੀ, ਦਸ ਵਜੇ ਤੱਕ ਰਾਤ ਦੇ ਚੱਲਦੇ ਜੀ। ਸਾਨੂੰ ਦੁੱਧ ਬਚ ਜਾਂਦਾ ਜੀ, ਪੰਜਾਹ ਲੀਟਰ ਦੁੱਧ ਅਸੀਂ ਹੋਰ ਲੰਗਰ 'ਚ ਦੇ ਕੇ ਜਾਂਦੇ ਆ ਜੀ।
ਅੱਛਾ, ਤੇ ਇੱਥੇ ਤੁਸੀਂ ਜਿਵੇਂ ਇੱਥੇ ਮੌਜੂਦ ਹੈਗੇ ਹੋ ਨਾ ਸ਼ੰਭੂ ਬਾਰਡਰ ਤੇ, ਤੇ ਆਸ-ਪਾਸ ਦੇ ਪਿੰਡਾਂ ਵੱਲੋਂ ਵੀ ਕੋਈ ਸਹਾਇਤਾ ਸੁਵਿਧਾ ਤੁਹਾਨੂੰ ਮਿਲ ਰਹੀ ਹੈਗੀ ਹੈ ਕਿ ਇੱਧਰ ਦੇ ਜਿਹੜੇ ਕਿਸਾਨ?
ਇੰਨਾ ਲੰਗਰ ਹੈ ਜੀ ਪ੍ਰਬੰਧ। ਇਹ ਤਾਂ ਸਾਡੇ ਚੰਗੇ ਕਰਮ ਹੈ ਜੀ, ਸਾਨੂੰ ਇਲਾਕੇ ਨੂੰ ਸੇਵਾ ਕਰਨ ਨੂੰ ਮਿਲੀ ਹੈ ਜੀ।
ਅੱਛਾ, ਤੁਸੀਂ ਲੋਕਲ ਇੱਧਰ ਦੇ ਹੀ ਹੋ?
ਲੋਕਲ ਸਾਡਾ ਅੱਠ ਕਿਲੋਮੀਟਰ ਪਿੰਡ ਹੈ ਜੀ ਮੋਹੀ ਖੁਰਦ ਜੀ।
ਅੱਛਾ, ਤੇ ਤੁਸੀਂ ਵੀ ਇੱਥੇ ਹੀ ਰਹਿ ਰਹੇ ਹੈਗੇ ਹੋ ਜਦੋਂ ਦਾ ਇਹ ਸ਼ੁਰੂ ਹੋਇਆ?
ਹਾਂ ਜੀ। ਇੱਥੇ ਟਰਾਲੀ ਪੱਕੀ ਖੜਾ ਦੀ ਜੀ, ਹੁਣ ਇੱਥੇ ਹੀ ਰਹਿੰਦੇ ਰਾਤ ਨੂੰ ਜੀ ਚਾਰ ਪੰਜ ਬੰਦੇ। ਹਾਂ ਜੀ।
ਤੇ ਤੁਹਾਡੇ ਪਰਿਵਾਰ ਤੋਂ ਹੋਰ ਕਿਹੜਾ ਕਿਹੜਾ ਸਦੱਸਿਆ ਇੱਥੇ ਸੇਵਾ ਕਰ ਰਿਹਾ ਹੈਗਾ?
ਬਾਪੂ ਜੀ ਆਏ ਆ ਜੀ, ਵਾਰੀ ਵਾਰੀ ਬਦਲ ਕੇ ਆਈ ਜਾਂਦੇ ਆ ਜੀ। ਹਾਂਜੀ।
ਜਾਂਦੇ ਨੇ। ਤੇ ਇਸ ਟਾਈਮ ਦੇ ਉੱਪਰ ਮੌਸਮ ਦੀ ਵੀ ਬਹੁਤ ਵੱਡੀ ਮਾਰ ਜਿਹੜੀ ਹੈ ਪੈ ਰਹੀ ਹੈਗੀ, ਹਵਾ ਦਾ ਪ੍ਰਭਾਵ ਬਹੁਤ ਜ਼ਿਆਦਾ। ਤੇ
ਚਲੋ ਅੱਜ ਤਾਂ ਮੌਸਮ ਬਚਾਅ ਹੋ ਗਿਆ ਜੀ ਹੁਣ ਤਾਂ, ਬਾਕੀ ਅੱਗੇ ਨੂੰ ਰੱਬ ਟਾਈਮ ਦੇਵੇ ਜੀ ਹੋਰ ਥੋੜੇ ਦਿਨ ਵਾਸਤੇ। ਹਾਂ ਜੀ, ਹਾਂ ਜੀ।
ਤੇ ਕੱਲ ਨੂੰ ਇੱਕੀ ਤਰੀਕ ਹੈਗੀ ਆ, ਕਿਸਾਨਾਂ ਵੱਲੋਂ ਇੱਕ ਐਲਾਨ ਵੀ ਕੀਤਾ ਗਿਆ ਹੈਗਾ ਕਿ ਇੱਕੀ ਤਰੀਕ ਤੱਕ ਜੇ ਕੋਈ ਫੈਸਲਾ ਨਾ ਆਇਆ ਅਸੀਂ ਦਿੱਲੀ ਰੁਖ ਕਰਾਂਗੇ।
ਪਰਮਾਤਮਾ ਕਰੇ ਕੱਲ ਨੂੰ ਪਾਰ ਕਰ ਜੇ ਜੀ ਆਪਣਾ ਇਹ। ਹਾਂ ਜੀ, ਹਾਂ।
ਜੀ, ਤੁਹਾਨੂੰ ਲੱਗਦਾ ਕਿ ਕੱਲ ਤੱਕ ਕੋਈ ਨਾ ਕੋਈ ਹੀਲਾ ਨਿਕਲ ਆਵੇਗਾ, ਹੱਲ ਨਿਕਲ?
ਪਹਿਲਾਂ ਨਿਕਲੇ ਆ, ਪੱਕਾ ਨਿਕਲੇ ਆ ਜੀ। ਹਾਂ ਜੀ, ਹਾਂ।
ਠੀਕ, ਧੰਨ।
ਸ਼ੰਭੂ ਬਾਰਡਰ ਤੇ ਇਸ ਵੇਲੇ ਅਸੀਂ ਮੌਜੂਦ ਹਾਂ ਤੇ ਅੱਜ ਹੈਗੀ ਹੈ ਵੀਹ ਤਰੀਕ ਤੇ ਇੱਕੀ ਤਰੀਕ ਦਾ ਐਲਾਨ ਹੈਗਾ ਆ ਕਿਸਾਨਾਂ ਵੱਲੋਂ ਕਿ ਅਗਰ ਇੱਕੀ ਤਰੀਕ ਤੱਕ ਕੋਈ ਫੈਸਲਾ ਸਰਕਾਰ ਵੱਲੋਂ ਨਹੀਂ ਲਿੱਤਾ ਜਾਏਗਾ ਤੇ ਦਿੱਲੀ ਵੱਲ ਰੁਖ ਕੀਤਾ ਜਾਏਗਾ। ਤੇ ਆਓ ਗੱਲ ਕਰਦੇ ਹਾਂ ਤੇ ਜਾਣਦੇ ਹਾਂ ਕਿ ਅੱਜ ਤੁਹਾਨੂੰ ਲੱਗਦਾ ਹੈ ਕਿ ਅੱਜ ਕੋਈ ਸਰਕਾਰ ਵੱਲੋਂ ਕੋਈ ਮੀਟਿੰਗ ਕੀਤੀ ਜਾਏਗੀ, ਤੁਹਾਡੇ ਨਾਲ ਇਸ ਬਾਰੇ ਗੱਲ ਕੀਤੀ ਜਾਏਗੀ ਤੇ ਅੱਜ ਕੋਈ ਫੈਸਲਾ ਆਏਗਾ?
ਹਾਂਜੀ, ਸਾਡੇ ਨਾਲ ਤਿੰਨ ਚਾਰ ਦੌਰ ਦੀ ਮੀਟਿੰਗ ਹੋ ਚੁੱਕੀ ਏ। ਸਾਡੇ ਨਾਲ ਆਗਾਂ ਵੀ ਜਿਹੜੀਆਂ ਮੀਟਿੰਗਾਂ ਲੱਗੀਆਂ, ਸਾਨੂੰ ਅਜੇ ਓਡੀ ਪੱਕੀ ਆਸ ਨਹੀਂ ਵੱਜਦੀ। ਕਿਉਂ ਨਹੀਂ ਵੱਜਦੀ? ਵੀ ਸਾਨੂੰ ਅੱਗੇ ਅਸੀਂ ਤੇਰਾਂ ਮਹੀਨੇ ਉੱਤੇ ਦਿੱਲੀ ਦੇ ਵਿੱਚ ਇਹ ਸੰਘਰਸ਼ ਲੜਿਆ ਸੀ। ਇਹ ਸਾਰੀਆਂ ਮੰਗਾਂ ਐਮ ਐਸ ਪੀ ਦੀ, ਸਾਡੀ ਆ ਸਵਾਮੀਨਾਥਨ ਰਿਪੋਰਟ ਦੀ, ਸਾਡੇ ਸ਼ਹੀਦਾਂ ਦੀ, ਲਖੀਮੀ ਲਖੀਮਪੁਰ ਖੀਰੀ ਦੇ ਜਿਹੜਾ ਸੀ ਕਾਂਡ ਹੋਇਆ ਸੀ, ਇਹਨਾਂ ਸਾਰੀਆਂ ਚੀਜ਼ਾਂ ਦੀ ਜਿਹੜੀ ਇਹ ਨਾ ਇਹਨਾਂ ਨੇ ਉਹ ਸਾਡੇ ਕੋਲ ਮੰਗਾਂ ਮੰਨੀਆਂ ਸੀ। ਤੇ ਹੁਣ ਲਗਭਗ ਇਹਦੇ ਵਿੱਚ ਦੋ ਸਾਲ ਦਾ ਸਮਾਂ ਲੰਘ ਗਿਆ, ਸਾਡੇ ਤੇ ਇਹਨਾਂ ਨੇ ਅਮਲ ਨਹੀਂ ਕੀਤਾ। ਜੇ ਸਾਡੀਆਂ ਇਹਨਾਂ ਮੰਗਾਂ ਤੇ ਸੁਹਿਰਦ ਹੁੰਦੇ ਤੇ ਇਹ ਅੱਜ ਤਾਈਂ ਇਹ ਸਾਰੀਆਂ ਪੂਰੀਆਂ ਹੋ ਸਕਦੀਆਂ ਸੀ। ਇਸ ਕਰਕੇ ਸਾਨੂੰ ਇਹਨਾਂ ਤੇ ਐਡਾ ਯਕੀਨ ਤਾਂ ਕੋਈ ਵੱਜਦਾ ਨਹੀਂ, ਪਰ ਫੇਰ ਵੀ ਅਸੀਂ ਇਸ ਗੱਲ ਨੂੰ ਵੀ ਗੱਲ ਕਰਨੀ ਚਾਹੀਦੀ ਏ ਤੇ ਅਸੀਂ ਗੱਲ ਕਰਦੇ ਹਾਂ ਇਹਨਾਂ ਨਾਲ। ਜਿੱਥੇ ਸਾਨੂੰ ਸੱਦਦੇ ਉੱਥੇ ਅਸੀਂ ਜਾਂਦੇ ਹਾਂ। ਅਸੀਂ ਇੱਥੇ ਵੀ ਸਾਰਾ ਡਰਾਮਾ ਸਾਰਾ ਇਸੇ ਕਰਕੇ ਵਰਤ ਲਏ ਹਾਂ ਵੀ ਤਾਂ ਕਿ ਇਹ ਗੱਲਬਾਤ ਨਾਲ ਨਿਬੜ ਜਾਵੇ। ਜੇ ਤਾਂ ਨਿਬੜ ਗਿਆ ਤੇ ਠੀਕ ਆ, ਜੇ ਇਹ ਗੱਲਬਾਤ ਸਾਡੀ ਕਿਸੇ ਬੰਨੇ ਨਹੀਂ ਲੱਗਦੀ, ਸਾਡੀਆਂ ਮੰਗਾਂ ਇਹ ਨਹੀਂ ਦਿੰਦੇ, ਤੇ ਫਿਰ ਸਾਡੇ ਆਗੂਆਂ ਨੇ ਐਲਾਨ ਕੀਤਾ ਹੈ ਵੀ ਇੱਕੀ ਤਰੀਕ ਨੂੰ ਗਿਆਰਾਂ ਵਜੇ ਅਸੀਂ ਗਾਂਹ ਦਿੱਲੀ ਨੂੰ ਲੰਘਾਂਗੇ। ਸੋ ਇਸ ਦੇ ਉੱਤੇ ਅਮਲ ਕਰਦੇ ਅਸੀਂ ਇਸੇ ਗੱਲ ਨੂੰ ਆਪਦੇ ਆਗੂਆਂ ਦੇ ਹੁਕਮ ਨੂੰ ਉਡੀਕ ਰਹੇ ਹਾਂ। ਜਦੋਂ ਸਾਨੂੰ ਕੋਈ ਸੇਧ ਮਿਲ ਗਈ, ਜਦੋਂ ਸਾਨੂੰ ਜਿਸ ਤਰ੍ਹਾਂ ਦਾ ਹੁਕਮ ਮਿਲ ਗਿਆ, ਜੇ ਮੰਗਾਂ ਮੰਨੀਆਂ ਗਈਆਂ, ਠੀਕ ਹੋ ਗਿਆ ਤੇ ਅਸੀਂ ਪਿਛਾਂਹ ਵੀ ਜਾਵਾਂਗੇ, ਫਿਰ ਕੋਈ ਜ਼ਰੂਰੀ ਨਹੀਂ ਹੈਗਾ ਸਾਡਾ ਜਾਣਾ। ਜੇ ਮੰਗਾਂ ਨਹੀਂ ਮੰਨਦੇ ਫਿਰ ਸਾਡਾ ਜਾਣਾ ਬਹੁਤ ਜ਼ਰੂਰੀ ਏ, ਕਿਉਂਕਿ ਸਾਡਾ ਇਹਨਾਂ ਮੰਗਾਂ ਤੋਂ ਬਿਨਾਂ ਜਿੰਨਾ ਚਿਰ ਪੂਰੀਆਂ ਨਹੀਂ ਹੁੰਦੀਆਂ ਸਾਡਾ ਕਿਸਾਨਾਂ ਦਾ ਗੁਜ਼ਾਰਾ ਨਹੀਂ ਹੁੰਦਾ। ਅਸੀਂ ਕਰਜ਼ੇ ਦੇ ਵਿੱਚ ਗਰਸੇ ਗਏ ਹਾਂ, ਇਸੇ ਕਰਕੇ ਸਾਨੂੰ ਭਾਅ ਨਹੀਂ ਮਿਲਦੇ ਠੀਕ। ਇਸ ਕਰਕੇ ਜੇ ਤਾਂ ਸਾਡਾ ਇਹ ਇਹ ਛੇਤੀ ਮੰਨਿਆ ਗਿਆ ਠੀਕ ਆ, ਨਹੀਂ ਤਾਂ ਫਿਰ ਅਸੀਂ ਆਗੂ ਆਪਦੇ ਆਗੂਆਂ ਦੇ ਹੁਕਮ ਨੂੰ ਉਡੀਕਦੇ ਹਾਂ। ਜੋ ਸਾਨੂੰ ਹੁਕਮ ਕਰਨਗੇ ਅਸੀਂ ਉਸ ਤਰ੍ਹਾਂ ਗਾਂਹ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਹਿਸਾਬ ਨਾਲ ਹਨਾ ਅੱਜ ਵੀਹ ਤਰੀਕਾ ਸਵੇਰ ਦਾ ਵੇਲਾ ਹੈਗਾ, ਹਜੇ ਪੱਚੀ ਛੱਬੀ ਘੰਟੇ ਪਏ ਆ, ਗਿਆਰਾਂ, ਜਿਵੇਂ ਤੁਸੀਂ ਇੱਕੀ ਤਰੀਕ ਗਿਆਰਾਂ ਵਜੇ ਦਾ ਸਮਾਂ ਦਿੱਤਾ ਕਿ ਜੇ ਨਹੀਂ ਆਇਆ, ਤੁਹਾਨੂੰ ਲੱਗਦਾ ਕਿ ਇਹਨਾਂ ਪੱਚੀ ਛੱਬੀ ਘੰਟਿਆਂ ਦੇ ਵਿੱਚ ਸਰਕਾਰ ਵੱਲੋਂ ਤੁਹਾਡੇ ਹੱਕ ਦੇ ਵਿੱਚ ਕੋਈ ਐਲਾਨ ਹੋਵੇਗਾ?
ਵੇਖੋ ਜੀ, ਸਰਕਾਰ ਦਾ ਜੇ ਜਿਹਾ ਰਵੱਈਆ ਸਾਨੂੰ ਲੱਗਦਾ ਹੈ, ਪਹਿਲੇ ਦੋ ਸਾਲ ਲੰਘਾਤੇ, ਤਿੰਨ ਚਾਰ ਦੌਰ ਦੀ ਹੁਣ ਵੀ ਮੀਟਿੰਗ ਹੋ ਗਈ ਸਾਡੇ ਨਾਲ, ਪਰ ਉਹਦੇ ਵਿੱਚੋਂ ਕੱਢ ਕੁਛ ਨਹੀਂ ਰਹੇ। ਮੀਟਿੰਗ ਤਾਂ ਇੱਕ ਵਾਰੀ ਕਰਕੇ ਦੂਜੀ ਵਾਰ ਸਾਰਾ ਮਸਲਾ ਹੱਲ ਹੋਣਾ ਚਾਹੀਦਾ। ਸਾਨੂੰ ਐ ਇਹਨਾਂ ਦੇ ਉੱਤੇ, ਇਹਨਾਂ ਦੀ ਨੀਅਤ ਤੇ ਸ਼ੱਕ ਪੈਂਦਾ ਹੈ ਵੀ ਇਹ ਸਮਾਂ ਲੰਘਾਉਂਦੇ ਆ, ਵੀ ਕਿਵੇਂ ਨਾ ਇਲੈਕਸ਼ਨ ਕਰ ਦੇਵੇ, ਡੇਟ ਇਲੈਕਸ਼ਨ ਦੀ ਤੇ ਸਮਾਂ ਲੰਘ ਜੇ। ਸੋ ਇਸ ਕਰਕੇ ਸੌ ਪਰਸੈਂਟ ਯਕੀਨ ਨਹੀਂ ਇਹਨਾਂ ਤੇ ਕੀਤਾ ਜਾ ਸਕਦਾ, ਪਰ ਫੇਰ ਵੀ ਅਸੀਂ ਇਸ ਗੱਲ ਦੇ ਉੱਤੇ ਬਈ ਚਾਹਵਾਨ ਆ ਵੀ ਗੱਲਬਾਤ ਸਾਰੀ ਸਾਡੀ ਨਿਬੜ ਜਾਵੇ, ਸਾਡੀਆਂ ਮੰਗਾਂ ਮੰਨ ਲਈਆਂ ਜਾਣ। ਸਾਰੀਆਂ ਸਾਰੀਆਂ ਸਾਡੀਆਂ ਮੰਗਾਂ ਮੰਨਣਯੋਗ ਨੇ ਔਰ ਇਹ ਮੰਗ- ਔਰ ਇਹਨਾਂ ਨੇ ਮੰਨੀਆਂ ਹੋਈਆਂ ਨੇ, ਉਹਨਾਂ ਨੂੰ ਲਾਗੂ ਕਰਾਉਣ ਵਾਲੀ ਜ਼ਿਆਦਾ ਗੱਲ ਆ। ਸੋ ਇਸ ਕਰਕੇ ਆ ਬਈ ਚਲੋ ਫੇਰ ਵੀ ਅਸੀਂ ਵੇਖਦੇ ਹਾਂ, ਸਾਡੇ ਆਗੂ ਜਾਣਗੇ, ਗੱਲਬਾਤ ਬੜੇ ਪ੍ਰੇਮ ਨਾਲ ਅਸੀਂ ਕਰਾਂਗੇ। ਜੇ ਸਾਡੇ ਕੋਈ ਪੱਲੇ ਪੈ ਗਿਆ ਅਸੀਂ ਪਿਛਾਂ ਮੁੜਾਂਗੇ, ਜੇ ਨਾ ਕੋਈ ਸਾਨੂੰ ਦਿੱਤਾ ਫਿਰ ਅਸੀਂ ਅਗਾਂਹ ਜਾਵਾਂਗੇ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤੁਹਾਨੂੰ ਦੱਸ ਦੇਵਾਂ ਕਿ ਅਸੀਂ ਜਿਹੜੇ ਇਲਾਕੇ ਦੇ ਵਿੱਚ ਖੜੇ ਹਾਂ, ਇੱਥੇ ਇੱਕ ਤਰਫ ਕਿਸਾਨ ਸਾਰੇ ਹੈਗੇ ਨੇ, ਇਹਨਾਂ ਨੂੰ ਇੱਕ ਬਾਹਰ ਸੈੱਟ ਕੀਤੀ ਗਈ ਹੈ, ਇਸ ਤੋਂ ਅੱਗੇ ਉਹ ਜਾ ਨਹੀਂ ਸਕਦੇ। ਤੇ ਦੂਜੇ ਪਾਸੇ ਪਵਨ ਜ਼ਰੂਰ ਦਿਖਾਇਓ ਕਿ ਸਾਰੀ ਜਿਹੜੀ ਹੈਗੀ ਹੈ ਮਿਲਟਰੀ ਤੇ ਉਹਨਾਂ ਦੀ ਪੁਲਿਸ ਹਰਿਆਣੇ ਦੀ ਤੇ ਪੰਜਾਬ ਦੀ ਉੱਥੇ ਵੀ ਤੈਨਾਤ ਕੀਤੀ ਗਈ ਹੈਗੀ ਹੈ, ਬੈਰੀਕੇਟਿੰਗ ਹੋਈ ਪਈ ਆ। ਔਰ ਕੱਲ ਇੱਕੀ ਤਰੀਕ ਦਾ ਕਿਸਾਨਾਂ ਵੱਲੋਂ ਜਿਹੜਾ ਹੈਗਾ ਆ ਐਲਾਨ ਕੀਤਾ ਗਿਆ ਕਿ ਇੱਕੀ ਤਰੀਕ ਸਵੇਰ ਗਿਆਰਾਂ ਵਜੇ ਤੱਕ ਜੇ ਕੋਈ ਫੈਸਲਾ ਸਰਕਾਰ ਵੱਲੋਂ ਨਹੀਂ ਸੁਣਾਇਆ ਗਿਆ ਤੇ ਦਿੱਲੀ ਵੱਲ ਨੂੰ ਰੁਖ ਕੀਤਾ ਜਾਵੇਗਾ।